ਜਿੰਦਾਬਾਦ! ਰਾਣਾ ਗੁਰਜੀਤ ਸਿੰਘ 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 ਜਿੰਦਾਬਾਦ!
ਮੈਂ ਨਰੇਨ ਵਿਸ਼ਿਸ਼ਟ, ਪ੍ਰਵਕਤਾ ਕਾਂਗਰਸ ਪਾਰਟੀ ਕਪੂਰਥਲਾ। ਜੋ ਅੱਜ ਏਜੰਸੀਆਂ ਦੁਆਰਾ, ਜੋ ਵੀ ਸਰਕਾਰ ਦੁਆਰਾ ਕਾਰਵਾਈ ਕੀਤੀ ਜਾ ਰਹੀ ਹੈ ਰਾਣਾ ਗੁਰਜੀਤ ਸਿੰਘ ਜੀ ਦੇ ਸਾਰੇ ਪਰਿਸਰਾਂ ਦੇ ਉੱਤੇ, ਅਸੀਂ ਉਸ ਕਰਕੇ ਰਾਣਾ ਜੀ ਦੇ ਸਮਰਥਨ ਦੇ ਵਿੱਚ ਸਾਰਾ ਹੀ ਕਪੂਰਥਲਾ ਅੱਜ ਇੱਥੇ ਖੜਾ ਹੈ। ਤੇ ਅਸੀਂ ਕਿਸੇ ਵੀ ਜੋ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹ 'ਚ ਵਿਘਨ ਪਾਉਣ ਲਈ ਨਹੀਂ ਆਏ। ਅਸੀਂ ਰਾਣਾ ਜੀ ਦੇ ਸਮਰਥਨ ਚ ਆਏ ਹਾਂ ਕਿ ਸਾਨੂੰ ਪਤਾ ਤੇ ਲੱਗੇ ਹੋ ਕੀ ਰਿਹਾ ਹੈ, ਕਿ ਇੰਨੀ ਧੱਕਾਸ਼ਾਹੀ ਜਾਂ ਇਸ ਤਰੀਕੇ ਦਾ ਵਤੀਰਾ ਜੋ ਇੱਕ ਬਹੁਤ ਹੀ ਸਮਾਜਿਕ ਤੇ ਸ਼ਾਂਤ ਨੇਤਾ ਹੈ, ਉਹਦੇ ਨਾਲ ਹੋ ਰਿਹਾ ਹੈ। ਇਸ ਕਰਕੇ ਅਸੀਂ ਸਾਰੇ ਇੱਥੇ ਅੱਜ ਆਪਣੇ ਸਮਰਥਕਾਂ ਦੇ ਨਾਲ ਖੜੇ ਹਾਂ ਤੇ ਰਾਣਾ ਜੀ ਦੇ ਸਮਰਥਕ ਅੱਜ ਉਹਨਾਂ ਦੇ ਘਰ ਦੇ ਬਾਹਰ ਇੱਥੇ ਪਹੁੰਚੇ ਨੇ, ਦਫ਼ਤਰ ਦੇ ਬਾਹਰ।
ਤੁਹਾਨੂੰ ਜਾਣਕਾਰੀ ਸੀ ਕਿੰਨੇ ਕੁ ਵਜੇ ਇਹ ਸਾਰਾ ਸ਼ੁਰੂ ਹੋਇਆ ਹੈਗਾ ਤੇ ਕਿੰਨੇ ਵਜੇ ਤੁਸੀਂ ਆਏ ਹੈਗੇ? ਉਸ ਤੋਂ ਬਾਅਦ ਕਿਸੇ ਨੇ ਪਤਾ ਲੱਗਾ ਕਿ ਹੈ ਕਿ ਐਕਚੁਅਲੀ ਕਾਰਵਾਈ ਹੈ?
ਦੇਖੋ ਜੀ, ਸਾਨੂੰ ਸਵੇਰ ਤੋਂ ਜਾਣਕਾਰੀ ਸੀ ਕੁਝ ਕੁਝ, ਤੇ ਜਿਸ ਹਿਸਾਬ ਨਾਲ ਸਾਨੂੰ ਪਤਾ ਲੱਗਿਆ ਕਿ ਇਹ ਤੇ ਬਹੁਤ ਹੀ ਜ਼ਿਆਦਾ ਧੱਕੇ ਦੇ ਨਾਲ, ਧੱਕੇ ਦੀ ਸਥਿਤੀ ਪ੍ਰਸ਼ਾਸਨ ਜੋ ਵਰਤ ਕੇ ਸਰਕਾਰ ਬਣਾ ਰਹੀ ਆ, ਏਜੰਸੀਆਂ ਨੂੰ ਵਰਤ ਕੇ, ਉਸ ਕਰਕੇ ਅਸੀਂ ਫਿਰ ਇਕੱਠੇ ਹੋਏ।